ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਬਹੁਤ ਵੱਡਾ ਕਾਰੋਬਾਰੀ ਬਿਜ਼ਨਸਮੈਨ, ਬਹੁਤ ਉਹਦੇ ਕੋਲ ਧਨ ਦੌਲਤ ਹੁੰਦੀ ਆ, ਫੈਕਟਰੀਆਂ ਚੱਲਦੀਆਂ ਹੁੰਦੀਆਂ, ਇੰਡਸਟਰੀਆਂ ਚੱਲਦੀਆਂ ਹੁੰਦੀਆਂ, ਮਹਿਲ ਹੁੰਦੇ ਆ, ਘਰ-ਬਾਰ ਹੁੰਦੇ, ਨੌਕਰ, ਪਤਾ ਨਹੀਂ ਲਗਜ਼ਰੀ ਗੱਡੀਆਂ ਕਿੰਨੀਆਂ ਉਹਦੇ ਕੋਲ ਹੁੰਦੀਆਂ, ਅਤੇ ਮਨ ਜਿਹੜਾ ਉਦਾਸ ਹੁੰਦਾ ਉਹਦਾ, ਬੇਚੈਨੀ ਹਮੇਸ਼ਾ ਬਣੀ ਰਹਿੰਦੀ ਆ। ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਉਦਾਸ ਕਿਉਂ ਰਹਿੰਦਾ ਆ। ਇੱਕ ਦਿਨ ਉਹ ਆਪਣੇ ਆਪ ਨੂੰ ਫਰੈਸ਼ ਫੀਲ ਕਰਨ ਦੇ ਲਈ ਆਮ ਬੰਦੇ ਦਾ ਭੇਸ ਬਣਾਉਂਦਾ ਆ। ਇੱਕ ਸਿੰਪਲ ਕਾਰ ਆਪਣੀ ਜਿਹੜੀ ਹੁੰਦੀ ਆ, ਪਹਿਲੀ ਜਿਹੜੀ ਉਹਦੇ ਕੋਲ ਹੁੰਦੀ ਆ, ਉਹ ਲੈ ਕੇ ਇਕੱਲਾ ਹੀ, ਆਪਣੇ ਬਾਡੀਗਾਰਡ ਵਗੈਰਾ ਸਾਰੇ ਛੱਡ ਦਿੰਦਾ, ਇਕੱਲਾ ਹੀ ਜਿਹੜਾ ਪਿੰਡਾਂ ਵੱਲ ਨੂੰ ਨਿਕਲ ਜਾਂਦਾ। ਪਿੰਡਾਂ ਦੇ ਵਿੱਚ ਘੁੰਮਦਾ ਘੁਮਾਉਂਦਾ ਉਹ ਦੂਰ ਦੁਰਾਡੇ ਚਲਾ ਜਾਂਦਾ, ਕਿਸੇ ਨੂੰ ਉਹਦੀ ਪਛਾਣ ਨਹੀਂ ਹੁੰਦੀ। ਉੱਥੇ ਗੱਡੀ ਰੋਕਦਾ ਆ ਇੱਕ ਥਾਂ ਦੇ ਉੱਤੇ। ਕਿਸਾਨ ਜਿਹੜਾ ਉਹ ਖੇਤ ਦੇ ਵਿੱਚ ਹਲ ਵਾਹ ਰਿਹਾ ਹੁੰਦਾ ਅਤੇ ਉੱਚੀ ਉੱਚੀ ਉਹ ਗਾ ਰਿਹਾ ਹੁੰਦਾ। ਉਹ ਦੇਖਦਾ ਕਿ ਇਹ ਬੰਦਾ ਜਿਹੜਾ, ਇਹਦੇ ਕੱਪ ਕੱਪੜੇ ਸਿੰਪਲ ਆ, ਸਿੰਪਲ, ਗਲ ਝੱਗਾ ਵੀ ਨਹੀਂ ਪਾਇਆ, ਸਿਰਫ ਧੋਤੀ ਆ ਲਾਈ ਹੋਈ, ਅਤੇ ਇਹ ਨੰਗੇ ਪੈਰੀਂ ਖੇਤ ਦੇ ਵਿੱਚ ਹਲ ਵਾਹ ਰਿਹਾ ਅਤੇ ਖੁਸ਼ੀ ਖੁਸ਼ੀ ਜਿਹੜਾ ਉਹ ਗਾ ਰਿਹਾ। ਉਹਨੂੰ ਉਹ ਜਾ ਕੇ ਉਹਨੂੰ ਰੋਕਦਾ ਆ, ਪੁੱਛਦਾ ਆ ਕਿ ਤੇਰੀ ਖੁਸ਼ੀ ਦਾ ਰਾਜ਼ ਕੀ ਆ? ਉਹ ਕਿਸਾਨ ਜਿਹੜਾ ਪਹਿਲਾਂ ਉਹਦੇ ਵੱਲ ਦੇਖਦਾ ਵੀ ਮੈਂ ਤੈਨੂੰ ਕਿਉਂ ਦੱਸਾਂ ਨਾ। ਉਹ ਕਹਿੰਦਾ, ਮੈਂ ਉਦਾਸ ਬੇਚੈਨ ਆ, ਮੈਂ ਸਿਰਫ ਇਸੇ ਖੋਜ ਦੇ ਲਈ ਆਇਆ ਇੱਧਰ, ਅਤੇ ਮੈਨੂੰ ਤੂੰ ਜ਼ਰੂਰ ਦੱਸ। ਉਹ ਕਹਿੰਦਾ, ਚੱਲ ਫਿਰ ਉੱਥੇ ਇੱਕ, ਕਿਉਂਕਿ ਧੁੱਪ ਹੁੰਦੀ ਆ, ਦਰੱਖਤ ਦੀ ਛਾਵੇਂ ਬਹਿੰਦੇ ਹਾਂ, ਉੱਥੇ ਆਪਾਂ ਗੱਲਬਾਤ ਕਰਦੇ ਹਾਂ। ਦਰੱਖਤ ਦੀ ਛਾਵੇਂ ਆ ਕੇ ਬਹਿ ਜਾਂਦੇ ਆ। ਉਹ ਕਹਿੰਦਾ, ਜਿਹੜਾ ਤੂੰ ਇੰਨਾ ਵਧੀਆ, ਇੰਨੀ ਖੁਸ਼ੀ ਖੁਸ਼ੀ ਗਾ ਰਿਹਾ, ਵੀ ਤੂੰ ਜ਼ਰੂਰ ਵਧੀਆ ਤੇਰਾ ਯਾਨੀ ਖੇਤੀਬਾੜੀ ਹੋਣੀ ਆ, ਵੀ ਵਧੀਆ ਤੂੰ ਕਮਾਉਂਦਾ ਹੋਣਾ। ਉਹ ਕਹਿੰਦਾ, ਕਿਸਾਨ ਕਹਿੰਦਾ ਕਿ ਨਹੀਂ, ਮੇਰੇ ਕੋਲ ਬਹੁਤੀ ਖੇਤੀ ਨਹੀਂ ਹੈਗੀ, ਮੈਂ ਔਸਤਨ ਸਿਰਫ ਚਾਰ ਸੌ ਰੁਪਈਆ ਇੱਕ ਦਿਨ ਦੇ ਵਿੱਚ ਕਮਾਉਂਦਾ ਆ। ਜਦੋਂ ਮੈਂ ਸਾਰਾ ਹਿਸਾਬ ਕਿਤਾਬ ਲਾਉਂਦਾ ਅਤੇ ਮੇਰਾ ਜਿਹੜਾ ਉਹ ਸਿਰਫ ਚਾਰ ਸੌ ਰੁਪਈਆ। ਉਹ ਬਿਜ਼ਨਸਮੈਨ ਸੋਚਦਾ ਆ ਕਿ ਚਾਰ ਸੌ ਰੁਪਏ ਨਾਲ ਇਹਦਾ ਗੁਜ਼ਾਰਾ ਕਿੱਦਾਂ ਚੱਲਦਾ।
ਉਹ ਕਹਿੰਦਾ ਇਹ ਤਾਂ ਬਹੁਤ ਥੋੜ੍ਹੇ ਬਣਦੇ ਆ, ਵੀ ਤੇਰੇ ਘਰ ਦੇ ਵਿੱਚ ਕੌਣ ਕੌਣ ਆ? ਕਹਿੰਦਾ ਸਾਰੇ ਹੀ ਆ। ਕਹਿੰਦਾ ਮੇਰੇ ਮਾਂ ਬਾਪ ਵੀ ਮੇਰੇ ਨਾਲ ਰਹਿੰਦੇ ਆ, ਮੇਰੇ ਬੱਚੇ ਆ ਸਕੂਲਾਂ 'ਚ ਪੜ੍ਹਦੇ ਆ, ਘਰ ਵਾਲੀ ਆ, ਸਾਰੇ ਹੀ ਆ, ਸਾਂਝਾ ਪਰਿਵਾਰ ਆ ਸਾਡਾ। ਉਹ ਕਹਿੰਦਾ ਫਿਰ ਇੰਨੇ ਨਾਲ ਗੁਜ਼ਾਰਾ ਤਾਂ ਨਹੀਂ ਚੱਲ ਸਕਦਾ। ਕਹਿੰਦਾ ਮੇਰੇ ਕੋਲ ਤਾਂ, ਉਹ ਸੋਚਦਾ ਆ ਬਿਜ਼ਨਸਮੈਨ ਕਿ ਮੇਰੇ ਕੋਲ ਤਾਂ ਇੰਨਾ ਡੇਲੀ ਦੀ ਇਨਕਮ ਆ, ਮੈਂ ਫੇਰ ਉਦਾਸ ਆ, ਇਹ ਇੰਨੇ ਕਮਾ ਕੇ ਕਿੱਦਾਂ ਖੁਸ਼? ਕਹਿੰਦਾ ਮੈਨੂੰ ਆਪਣੀ ਖੁਸ਼ੀ ਦਾ ਰਾਜ ਦੱਸ ਵੀ ਤੂੰ ਚਾਰ ਸੌ ਰੁਪਏ ਦੇ ਵਿੱਚ ਗੁਜ਼ਾਰਾ ਕਿੱਦਾਂ ਕਰਦਾ ਰੋਜ਼ ਦਾ। ਉਹ ਕਹਿੰਦਾ ਹੁਣ ਤੂੰ ਪੁੱਛਿਆ ਤਾਂ ਸੁਣ ਲਾ। ਕਹਿੰਦਾ ਦੇਖ, ਚਾਰ ਸੌ ਰੁਪਈਆ ਮੈਂ ਕਮਾਉਂਦਾ ਆ, ਚਾਰ ਸੌ ਦੇ ਵਿੱਚੋਂ ਜਿਹੜਾ ਸੌ ਰੁਪਈਆ ਆ ਉਹ ਉਹ ਮੈਂ ਖੂਹ 'ਚ ਸਿੱਟ ਦਿੰਦਾ, ਸੌ ਰੁਪਈਆ ਮੈਂ ਕਰਜ਼ ਚੁਕਾਉਂਦਾ, ਸੌ ਰੁਪਈਆ ਮੈਂ ਜਿਹੜਾ ਉਧਾਰ ਦਿੰਦਾ ਅਤੇ ਸੌ ਰੁਪਈਆ ਮੈਂ ਜ਼ਮੀਨ 'ਚ ਦੱਬ ਦਿੰਦਾ, ਧਰਤੀ 'ਚ ਗੱਡ ਦਿੰਦਾ। ਉਹ ਕਹਿੰਦਾ ਇਹ ਕੀ ਰਾਜ਼ ਹੋਇਆ? ਕਹਿੰਦਾ ਦੇਖ, ਪੈਸਾ ਕਮਾਉਣਾ ਜਿੰਨਾ ਮਰਜ਼ੀ, ਮਤਲਬ ਕਿ ਇਹ ਨਹੀਂ ਹੁੰਦਾ ਹੈਗਾ, ਪਰ ਪੈਸੇ ਦੀ ਅਸੀਂ ਵਰਤੋਂ ਕਿਵੇਂ ਕਰਦੇ ਹਾਂ ਸਾਰਾ ਉਸ ਚੀਜ਼ 'ਤੇ ਡਿਪੈਂਡ ਹੁੰਦਾ। ਅਤੇ ਜੋ ਮੈਂ ਦੱਸਿਆ ਤੈਨੂੰ, ਮੈਂ ਉਸੇ ਤਰ੍ਹਾਂ ਹੀ ਜਿਹੜਾ ਆਪਣੇ ਪੈਸੇ ਦੀ ਵਰਤੋਂ ਕਰਦਾ, ਇਸੇ ਕਰਕੇ ਮੈਂ ਖੁਸ਼ ਹਾਂ। ਕਹਿੰਦਾ ਮੈਨੂੰ ਖੋਲ੍ਹ ਕੇ ਦੱਸ ਵੀ ਇਹ ਜੋ ਤੂੰ ਕਹਿੰਦਾ ਕਿ ਖੂਹ 'ਚ ਸਿੱਟ ਦਿੰਦਾ ਸੌ ਰੁਪਈਆ, ਸੌ ਰੁਪਈਆ ਮੈਂ ਕਰਜ਼ ਚੁਕਾਉਂਦਾ, ਸੌ ਰੁਪਈਆ ਉਧਾਰ ਦਿੰਦਾ, ਸੌ ਰੁਪਈਆ ਜਿਹੜਾ ਮੈਂ ਧਰਤੀ 'ਚ ਦੱਬ ਦਿੰਦਾ, ਇਹਦਾ ਮਤਲਬ ਕੀ ਆ? ਉਹ ਕਹਿੰਦਾ ਦੇਖ, ਸੌ ਰੁਪਈਆ ਜਿਹੜਾ ਮੈਂ ਖੂਹ 'ਚ ਸਿੱਟਤਾ, ਮਤਲਬ ਕਿ ਮੈਂ ਆਪਣੇ ਘਰ ਦੇ ਵਿੱਚ ਆਪਣੇ ਘਰ ਦੀਆਂ ਜ਼ਰੂਰਤਾਂ, ਜੋ ਖਾਣਾ ਪੀਣਾ, ਜੋ ਸੌਦੇ ਪੱਤੇ ਜੋ ਲਿਆਉਣੇ ਹੁੰਦੇ ਆ, ਮੈਂ ਉਹ ਲਿਆਉਂਦਾ। ਖੂਹ 'ਚ ਮਤਲਬ ਕਿ ਉਹ ਕਦੇ ਪੈਸੇ ਵਾਪਸ ਨਹੀਂ ਆਉਂਦੇ, ਗਏ ਤਾਂ ਗਏ। ਠੀਕ ਆ। ਕਹਿੰਦਾ ਦੂਜਾ ਸੌ ਰੁਪਈਆ ਜਿਹੜਾ ਤੂੰ ਕਰਜ਼ਾ ਚੁਕਾਉਂਦਾ, ਕਾਹਦਾ ਕੋਈ ਲੋਨ ਵਗੈਰਾ ਲਿਆ ਹੋਇਆ? ਕਹਿੰਦਾ ਨਹੀਂ। ਇਹ ਕਹਿੰਦਾ ਮੈਂ ਆਪਣੇ ਬੁੱਢੇ ਮਾਂ ਬਾਪ ਲਈ ਰੱਖਦਾ ਹੁੰਦਾ, ਉਹਨਾਂ ਨੂੰ ਮੈਂ ਦਿੰਦਾ, ਉਹਨਾਂ ਨੂੰ ਉਹਨਾਂ ਦੀ ਸੇਵਾ ਕਰਦਾ, ਉਹਨਾਂ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਆ ਉਹ ਲਿਆ ਕੇ ਦਿੰਦਾ, ਉਹਨਾਂ ਦਾ ਮੇਰੇ ਉੱਤੇ ਕਰਜ਼ ਆ ਅਤੇ ਜਿਹੜਾ ਮੈਂ ਉਹ ਚੁਕਾਉਂਦਾ ਆ, ਉਹ ਸੌ ਰੁਪਈਆ ਮੈਂ ਉਹਨਾਂ ਲਈ ਵਰਤਦਾ। ਠੀਕ ਆ। ਫਿਰ ਤੀਜਾ ਸੌ ਰੁਪਈਆ ਜਿਹੜਾ ਤੂੰ ਉਧਾਰ ਦਿੰਦਾ, ਉਧਾਰ ਦਿੰਦਾ ਮਤਲਬ ਕਿ ਮੈਂ ਆਪਣੇ ਬੱਚਿਆਂ 'ਤੇ ਉਹਨਾਂ ਦੀ ਪੜ੍ਹਾਈ ਦੇ ਉੱਤੇ ਖਰਚ ਕਰਦਾ, ਬੱਚਿਆਂ ਦੀ ਸਕੂਲਾਂ ਦੀ ਫੀਸ ਜਾਂਦੀ ਆ, ਉਨੀ ਇਹ ਜਿਹੜਾ ਉਧਾਰ ਲਿਆ ਆ, ਮਤਲਬ ਕਿ ਇਹ ਜਿਹੜੇ ਪੈਸੇ ਆ ਇਹ ਇੱਕ ਨਾ ਇੱਕ ਦਿਨ ਵਾਪਸ ਆਊਗੇ। ਅਤੇ ਚੌਥਾ ਜਿਹੜਾ ਮੈਂ ਜ਼ਮੀਨ 'ਚ ਕੱਢ ਦਿੰਦਾ, ਉਹਦਾ ਮਤਲਬ ਮੈਂ ਉਹਦੀ ਸੇਵਿੰਗ ਕਰਦਾ, ਉਹਨੂੰ ਮੈਂ ਸਾਂਭ ਕੇ ਰੱਖਦਾ ਆ, ਉਹ ਲੋੜ ਵੇਲੇ ਕਿਤੇ ਵੀ ਕੰਮ ਆ ਸਕਦਾ ਮੇਰੇ ਔਖੇ ਸਮੇਂ ਦੇ ਵਿੱਚ ਇਹ ਪੈਸੇ ਜਿਹੜੇ ਮੇਰੀ ਵਰਤੋਂ ਦੇ ਵਿੱਚ ਆਊਗੇ। ਉਹ ਬੜਾ ਹੈਰਾਨ ਰਹਿੰਦਾ ਬਿਜ਼ਨਸਮੈਨ ਕਿ ਕਮਾਈ ਤਾਂ ਅਸੀਂ ਵੀ ਕਰਦੇ ਹਾਂ ਇੱਦਾਂ ਅੰਨ੍ਹੇਵਾਹ ਉੱਦਾਂ ਹੀ ਖਰਚਦੇ ਰਹਿੰਦੇ ਹਾਂ, ਪਰ ਇਸ ਬੰਦੇ ਦਾ ਜਿਹੜਾ ਕਮਾਈ ਬਹੁਤ ਥੋੜ੍ਹੀ ਆ, ਪਰ ਇਹਦਾ ਖਰਚਣ ਦਾ ਢੰਗ ਬਹੁਤ ਵਧੀਆ ਲੱਗਾ। ਖੁਸ਼ ਹੋ ਜਾਂਦਾ ਉਹ ਉਹਨੂੰ ਦੱਸਦਾ ਕਿ ਮੈਂ ਆਮ ਨਹੀਂ ਹੈਗਾ, ਮੈਂ ਬਿਜ਼ਨਸਮੈਨ ਆ, ਮੈਂ ਉਹ ਹਾਂ ਜਿਹਦੀ ਤੁਸੀਂ ਚਰਚਾ ਸੁਣੀ ਹੋਊਗੀ। ਮੈਂ ਮੇਰੇ ਕੋਲ ਚੈੱਕ ਬੁੱਕ ਆ, ਮੈਂ ਉਹ 'ਤੇ ਤੈਨੂੰ ਮੂੰਹ ਮੰਗੀ ਇਸ ਵੇਲੇ ਯਾਨੀ ਕਿ ਦੌਲਤ ਦੇ ਸਕਦਾ, ਪੈਸੇ ਦੇ ਸਕਦਾ, ਵੀ ਤੂੰ ਦੱਸ ਮੈਂ ਤੈਨੂੰ ਕਿੰਨੇ ਦੇਵਾਂ। ਕਹਿੰਦਾ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਂ ਜਿੰਨੇ ਕਮਾਉਂਦਾ ਮੈਂ ਉਹਦੇ ਵਿੱਚ ਹੀ ਖੁਸ਼ ਹਾਂ, ਨਾ ਮੈਂ ਰੁਪਈਆ ਕਿਸੇ ਤੋਂ ਲੈਣਾ ਅਤੇ ਨਾ ਮੈਂ ਕਿਸੇ ਨੂੰ ਦੇਣਾ, ਅਤੇ ਮੇਰੀ ਆਪਣੀ ਜ਼ਿੰਦਗੀ ਆ। ਅਤੇ ਮੈਂ ਉਹਨੂੰ ਕਹਿੰਦਾ ਇਹ ਜਿਹੜੇ ਤੁਸੀਂ ਦੇਣਾ ਆ ਇਹ ਇਹ ਕਿਸੇ ਲੋੜਵੰਦ ਨੂੰ ਦੇ ਦਿਓ ਜਾਂ ਤੁਸੀਂ ਆਪਣੇ ਆਪ 'ਤੇ ਖਰਚ ਕਰ ਲਿਓ, ਮੈਨੂੰ ਇਹਦੀ ਲੋੜ ਨਹੀਂ ਹੈਗੀ। ਬਿਜ਼ਨਸਮੈਨ ਜ਼ਿੰਦਗੀ ਦਾ ਸਬਕ ਸਿੱਖ ਕੇ ਉਸ ਕਿਸਾਨ ਤੋਂ ਆਪਣੀ ਗੱਡੀ ਲੈ ਕੇ ਆਪਣੇ ਘਰ ਨੂੰ ਚਲਾ ਜਾਂਦਾ ਅਤੇ ਲਾਈਫ ਦੇ ਵਿੱਚ ਉਹ ਉਸੇ ਤਰ੍ਹਾਂ ਕਰਨੇ ਦੀ ਕੋਸ਼ਿਸ਼ ਕਰਦਾ ਅਤੇ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕਰਦਾ। ਕਹਿਣ ਦਾ ਮਤਲਬ ਇਹ ਆ ਕਿ ਪੈਸੇ ਅਸੀਂ ਸਾਰੇ ਕਮਾਉਂਦੇ ਹਾਂ, ਪਰ ਸਾਨੂੰ ਖਰਚਣੇ ਨਹੀਂ ਆਉਂਦੇ, ਹਰੇਕ ਨੂੰ ਖਰਚਣੇ ਨਹੀਂ ਆਉਂਦੇ। ਠੀਕ ਆ, ਜਾਂ ਤਾਂ ਅਸੀਂ ਖੂਹ 'ਚ ਸਿੱਟ ਦਿੰਦੇ ਹਾਂ ਸਾਰੇ ਪੈਸੇ ਜਾਂ ਫਿਰ ਅਸੀਂ ਥੱਲੇ ਦੱਬ ਦਿੰਦੇ ਹਾਂ। ਅਸੀਂ ਉਹਦੀ ਸਹੀ ਮੈਨੇਜਮੈਂਟ ਜਿਹੜੀ ਆ ਉਹ ਨਹੀਂ ਕਰ ਸਕਦੇ, ਨਾ ਕਿਸੇ ਨੂੰ ਉਧਾਰ ਦੇਣਾ ਅਤੇ ਨਾ ਕੋਈ ਕਰਜ਼ ਚੁਕਾਉਣਾ। ਕਈਆਂ ਦੇ ਮਾਪੇ ਰੁਲ ਜਾਂਦੇ ਆ ਅਤੇ ਕਈਆਂ ਦੇ ਬੱਚੇ ਰੁਲ ਜਾਂਦੇ ਆ। ਕਈ ਆਪਣੇ ਖਾਣ ਪੀਣ 'ਤੇ ਸਾਰਾ ਪੈਸਾ ਜਿਹੜਾ ਉਹ ਵਰਤ ਲੈਂਦੇ ਆ ਅਤੇ ਕਈ ਜਿਹੜੇ ਆ ਉਹ ਦੂਜਿਆਂ 'ਤੇ ਮਤਲਬ ਕਿ ਸਾਰਾ ਪੈਸਾ ਜਿਹੜਾ ਉਹ ਬੈਂਕਾਂ 'ਚ ਰੱਖੀ ਛੱਡਦੇ ਆ ਸਾਰੀ ਜ਼ਿੰਦਗੀ ਉਹ, ਅਤੇ ਇਸੇ ਤਰ੍ਹਾਂ ਜਿਹੜਾ ਬਾਅਦ ਵਿੱਚ ਬੈਂਕਾਂ ਵਾਲੇ ਵੀ ਮਰੇ 'ਤੇ ਜਿਹੜਾ ਉਹ ਉਹਦੇ ਧੀਆਂ ਪੁੱਤਾਂ ਜਾਂ ਉੱਥੇ ਖਾਤੇ ਲੌਕ ਹੋ ਜਾਂਦੇ ਆ। ਇਸ ਕਰਕੇ ਪੈਸੇ ਕਮਾਓ, ਪਰ ਉਹਨੂੰ ਖਰਚਣ ਦੀ ਜਿਹੜੀ ਆ ਉਹ ਜ਼ਰੂਰ ਵਧੀਆ ਢੰਗ ਨਾਲ ਕੋਸ਼ਿਸ਼ ਕਰੋ, ਜਿਹੜਾ ਜਿਹਦੇ ਨਾਲ ਜ਼ਿੰਦਗੀ ਜਿਹੜੀ ਆ ਖੁਸ਼ਹਾਲ ਹੋਵੇ, ਤੁਹਾਨੂੰ ਕਦੇ ਮਾਯੂਸੀ ਦਾ ਸਾਹਮਣਾ ਨਾ, ਉਦਾਸੀ ਦਾ ਸਾਹਮਣਾ ਨਾ ਕਰਨਾ ਪਵੇ। ਖਰਚਣ ਦਾ ਢੰਗ ਸਿੱਖੋ ਹਮੇਸ਼ਾ ਹੀ। Thank you.